ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੇ ਵੱਡੀ ਖਬਰ। ਜ਼ਿਆਦਾ ਕੰਮ ਕਰਨ ਕਾਰਨ ਮਰ ਜਾਂਦੇ ਹਨ ਦਿਮਾਗ ਦੇ ਸੈੱਲ, ਕੀ ਇਹੀ ਹੈ ਪਾਰਕਿੰਸਨ ਦਾ ਕਾਰਨ? ਨਵੀਂ ਦਿੱਲੀ। ਵਿਗਿਆਨੀਆਂ ਨੇ ਇੱਕ ਖੋਜ ਵਿੱਚ ਲੱਭਿਆ ਹੈ ਕਿ ਜਦੋਂ ਦਿਮਾਗ ਦੇ ਸੈੱਲ ਹਫ਼ਤਿਆਂ ਤੱਕ ਲਗਾਤਾਰ ਕੰਮ ਕਰਦੇ ਨੇ ਤਾਂ ਉਹ ਕਮਜ਼ੋਰ ਹੋ ਜਾਂਦੇ ਹਨ ਅਤੇ ਆਖਰਕਾਰ ਮਰ ਜਾਂਦੇ ਹਨ। ਇਹ ਭਾਲ ਪਾਰਕਿੰਸਨ ਰੋਗ ਨਾਲ ਪੀੜਤ ਲੋਕਾਂ ਦੇ ਦਿਮਾਗ ਵਿੱਚ ਕੀ ਗੜਬੜ ਹੁੰਦੀ ਹੈ, ਇਹ ਸਮਝਣ ਵਿੱਚ ਮਦਦ ਕਰ ਸਕਦੀ ਹੈ। ਖੋਜਕਾਰਾਂ ਨੂੰ ਲੰਬੇ ਸਮੇਂ ਤੋਂ ਪਤਾ ਹੈ ਕਿ ਪਾਰਕਿੰਸਨ ਰੋਗ ਦੇ ਵਧਣ 'ਤੇ ਨਿਊਰਾਨਸ ਦਾ ਇੱਕ ਵਿਸ਼ੇਸ਼ ਉਪ-ਸਮੂਹ ਮਰ ਜਾਂਦਾ ਹੈ, ਪਰ ਉਹ ਇਸ ਦੇ ਕਾਰਨਾਂ ਬਾਰੇ ਨਿਸ਼ਚਿਤ ਨਹੀਂ ਹਨ। ਈਲਾਈਫ ਪੱਤਰਿਕਾ ਵਿੱਚ ਜਰਨਲ ਚੂਹਿਆਂ 'ਤੇ ਕੀਤੇ ਗਏ ਅਧਿਐਨ ਨੇ ਦਿਖਾਇਆ ਹੈ ਕਿ ਇਨ੍ਹਾਂ ਨਿਊਰਾਨਸ ਦੀ ਲਗਾਤਾਰ ਸਰਗਰਮੀ ਉਨ੍ਹਾਂ ਦੀ ਮੌਤ ਦਾ ਕਾਰਨ ਬਣ ਸਕਦੀ ਹੈ। ਵਿਗਿਆਨੀਆਂ ਦਾ ਅਨੁਮਾਨ ਹੈ ਕਿ ਪਾਰਕਿੰਸਨ ਰੋਗ ਵਿੱਚ ਨਿਊਰਾਨਸ ਦੀ ਅਤਿ-ਸਰਗਰਮੀ ਅਨੁਵਾਂਸ਼ਿਕ ਕਾਰਕਾਂ, ਵਾਤਾਵਰਣੀ ਜ਼ਹਿਰਾਂ ਅਤੇ ਹੋਰ ਕਾਰਨਾਂ ਕਰਕੇ ਹੋ ਸਕਦੀ ਹੈ। ਅਮਰੀਕਾ ਦੇ ਗਲੈਡਸਟੋਨ ਇੰਸਟੀਚਿਊਟ ਦੇ ਖੋਜਕਰਤਾ ਕੇਨ ਨਾਕਾਮੁਰਾ ਨੇ ਕਿਹਾ ਕਿ ਪਾਰਕਿੰਸਨ ਭਾਲ ਦੇ ਖੇਤਰ ਵਿੱਚ ਇੱਕ ਵਿਆਪਕ ਸਵਾਲ ਇਹ ਰਿਹਾ ਹੈ ਕਿ ਇਸ ਰੋਗ ਦੇ ਕਾਫ਼ੀ ਸੰਵੇਦਨਸ਼ੀਲ ਕੋਸ਼ਿਕਾਵਾਂ ਕਿਉਂ ਮਰ ਜਾਂਦੀਆਂ ਹਨ। ਇਸ ਸਵਾਲ ਦਾ ਉੱਤਰ ਸਾਨੂੰ ਇਹ ਸਮਝਣ ਵਿੱਚ ਮਦਦ ਕਰਦਾ ਹੈ ਕਿ ਰੋਗ ਕਿਉਂ ਹੁੰਦਾ ਹੈ ਤੇ ਇਸ ਦੇ ਇਲਾਜ ਦੇ ਨਵੇਂ ਰਸਤੇ ਖੋਲ੍ਹ ਸਕਦਾ ਹੈ। ਦੁਨੀਆ ਭਰ ਵਿੱਚ 80 ਲੱਖ ਤੋਂ ਵੱਧ ਲੋਕ ਪਾਰਕਿੰਸਨ ਰੋਗ ਨਾਲ ਪੀੜਤ ਹਨ। ਅਧਿਐਨਾਂ ਦੌਰਾਨ ਚੂਹਿਆਂ ਦੇ ਡੋਪਾਮਾਈਨ ਨਿਊਰਾਨਸ ਵਿੱਚ ਡਿਸਪਰਟ ਪਾਇਆ ਗਿਆ ਹੈ, ਜਿਸ ਨਾਲ ਚੂਹਿਆਂ ਦੀਆਂ ਕੋਸ਼ਿਕਾਵਾਂ ਦੀ ਗਤੀਵਿਧੀ ਵਧ ਗਈ। ਇਸ ਲਈ ਚੂਹਿਆਂ ਨੂੰ ਇੱਕ ਦਵਾਈ ਦਿੱਤੀ ਗਈ ਅਤੇ ਨਿਊਰਾਨਸ ਦੀ ਲਗਾਤਾਰ ਸਰਗਰਮੀ ਨੂੰ ਵਧਾਇਆ ਗਿਆ। ਡੋਪਾਮਾਈਨ ਨਿਊਰਾਨਸ ਨੂੰ ਅਤਿ-ਸਰਗਰਮ ਕਰਨ ਦੇ ਕੁਝ ਦਿਨਾਂ ਦੇ ਅੰਦਰ ਉਨ੍ਹਾਂ ਦੇ ਦਿਨ ਅਤੇ ਰਾਤ ਦੀ ਗਤੀਵਿਧੀ ਦਾ ਸਧਾਰਨ ਚੱਕਰ ਵਿਘਟਿਤ ਹੋ ਗਿਆ। ਖੋਜਕਰਤਾਵਾਂ ਨੇ ਪਾਇਆ ਕਿ ਇੱਕ ਮਹੀਨੇ ਦੇ ਬਾਅਦ ਨਿਊਰਾਨਸ ਮਰਨਾ ਸ਼ੁਰੂ ਹੋ ਗਏ। ਟੀਮ ਨੇ ਅਤਿ-ਸਰਗਰਮ ਹੋਣ ਤੋਂ ਪਹਿਲਾਂ ਤੇ ਬਾਅਦ ਵਿੱਚ ਡੋਪਾਮਾਈਨ ਨਿਊਰਾਨਸ ਵਿੱਚ ਹੋਏ ਆਣਵਿਕ ਤਬਦੀਲੀਆਂ ਦਾ ਅਧਿਐਨ ਕੀਤਾ। ਉਹਨਾਂ ਨੇ ਪਾਇਆ ਕਿ ਨਿਊਰਾਨਸ ਦੀ ਅਤਿ-ਸਰਗਰਮੀ ਨਾਲ ਕੈਲਸ਼ੀਅਮ ਦੇ ਪੱਧਰ ਤੇ ਡੋਪਾਮਾਈਨ ਚਯਾਪਚਯ ਨਾਲ ਸੰਬੰਧਿਤ ਜੀਨਾਂ ਦੇ ਪ੍ਰਗਟਾਵੇ ਵਿੱਚ ਬਦਲਾਅ ਆਇਆ। ਜਦੋਂ ਖੋਜਕਰਤਾਵਾਂ ਨੇ ਮੁੱਢਲੇ ਪਾਰਕਿੰਸਨ ਰੋਗੀਆਂ ਦੇ ਦਿਮਾਗ ਦੇ ਨਮੂਨਿਆਂ ਵਿੱਚ ਜੀਨਾਂ ਦੇ ਪੱਧਰ ਨੂੰ ਮਾਪਿਆ ਤਾਂ ਉਹਨਾਂ ਨੂੰ ਇਸੇ ਤਰ੍ਹਾਂ ਦਾ ਸਮਾਨ ਬਦਲਾਅ ਦੇਖਣ ਨੂੰ ਮਿਲਿਆ। ਖਬਰ ਨਾਲ ਅੰਤ ਤੱਕ ਜੁੜੇ ਰਹਿਣ ਲਈ ਧੰਨਵਾਦ।